ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ ਆਪਾਂ ਖੜਿਆ Jalandhar ਸ਼ਹਿਰ Bittu car bazar ਤੇ। ਬੋਰਡ ਦਿਖਾ ਦੀ ਮਿੱਤਰਾ ਉੱਪਰ, ਤੇ ਆਪਣੇ ਨਾਲ ਬੰਟੀ ਹੁੰਦੇ ਵਾਲਾ ਭਾਜੀ। ਸਤਿ ਸ੍ਰੀ ਅਕਾਲ ਭਾਜੀ, ਹੋਰ ਸਿਹਤਾਂ ਠੀਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਭ ਵਧੀਆ ਜੀ, ਬਹੁਤ ਵਧੀਆ, ਕਿਰਪਾ ਬਾਬੇ ਦੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਬਿੱਟੂ ਭਾਜੀ ਕੋਲ ਕਾਰਾਂ ਵਧੀਆ ਤੇ ਘੱਟ ਰੇਟ ਦੇ ਵਿੱਚ ਹੁੰਦੀਆਂ ਨੇ, ਜਿਹਦੇ ਨਾਲ ਕਿ ਹਰ ਇੱਕ ਵੀਰ ਦੀ ਡਿਮਾਂਡ ਪੂਰੀ ਹੋ ਜਾਂਦੀ ਆ। ਜਿਹੜੇ ਵੀਰ ਸੋਚਦੇ ਆ ਕਿ ਸਾਨੂੰ ਛੋਟੇ ਵਾਟ ਦੇ ਬਜਟ ਦੇ ਵਿੱਚ, ਸਾਡੇ ਬਜਟ ਦੇ ਵਿੱਚ ਸਾਨੂੰ ਵਧੀਆ ਕਾਰ ਮਿਲ ਜੇ, ਤੁਹਾਨੂੰ ਐਂਡ ਤੱਕ ਦੇਖਿਓ ਵੀਡੀਓ, ਸਾਰੀਆਂ ਤੁਹਾਡੀਆਂ ਡਿਮਾਂਡਾਂ ਪੂਰੀਆਂ ਹੋ ਜਾਣਗੀਆਂ। ਠੀਕ ਹੈ ਨਾ ਭਾਜੀ?
ਬਿਲਕੁਲ ਜੀ, ਬਿਲਕੁਲ। ਪੈਂਹਠ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਸਾਡੇ ਕੋਲ ਗੱਡੀਆਂ ਤੁਹਾਨੂੰ ਦੇ ਰਹੇ ਆ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਫਿਗੋ ਦੇਵਾਂਗੇ।
ਹੂੰ
ਠੀਕ ਹੈ ਜੀ, ਤੇ ਸਾਢੇ ਤੇਰਾਂ ਲੱਖ ਦੀ ਤੁਹਾਨੂੰ ਅੱਜ ਦੇਵਾਂਗੇ ਵਰਨਾ, ਇਹ ਵਰਨਾ ਕਹੀ ਕਰੇਟਾ ਦੇਵਾਂਗੇ ਪੈਟਰੋਲ ਦੀ ਸਾਨੂੰ ਵਾਲੀ।
ਜੀ, ਠੀਕ ਹੈ ਜੀ। ਤੇ ਆਹ ਗੱਡੀ ਤੋਂ ਸਟਾਰਟ ਕਰੀਏ ਭਾਜੀ ਆਪਾਂ, ਵਰਨਾ ਖੜੀ ਆ, ਦੱਸਿਓ ਭਾਜੀ ਗੱਡੀ ਬਾਰੇ।
ਹਾਂਜੀ, ਇਹ ਹੈਗੀ ਜੀ ਭਾਜੀ ਵਰਨਾ ਆਟੋਮੈਟਿਕ। ਜੇ ਕਿਸੇ ਲੇਡੀਜ਼ ਨੇ ਜਾਂ ਅੱਜ ਕੱਲ ਆਟੋਮੈਟਿਕ ਦਾ ਫੈਸ਼ਨ ਆ, ਠੀਕ ਹੈ ਜੀ, ਘੱਟ ਬਜਟ ਦੀ ਵਰਨਾ ਲੈਣੀ ਹੈ, ਨੌ ਮਾਡਲ ਆ, ਕਾਪੀ ਦੋ ਹਜ਼ਾਰ ਇਕੱਤੀ ਤੀਹ ਤੱਕ ਪਾਸ ਆ, ਫਸਟ ਓਨਰ ਆ ਤੇ ਆਟੋਮੈਟਿਕ ਗੇਅਰ ਆ, ਤੇ ਗੱਡੀ ਦੇ ਦਾਂਗੇ ਸਿਰਫ ਦੋ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ, ਦੋ ਹਜ਼ਾਰ ਤੀਹ ਤੱਕ ਆਰਸੀ ਪਾਸ।
ਓਕੇ। ਹੂੰ ਜੀ ਜੀ, ਠੀਕ ਹੈ ਜੀ। ਹੂੰ ਲਓ ਜੀ, ਆਟੋਮੈਟਿਕ ਵਰਨਾ ਘੱਟ ਰੇਟ ਦੇ ਵਿੱਚ ਬਾਈ ਦੋ ਲੱਖ ਵੀਹ ਹਜ਼ਾਰ ਦੀ ਮਿਲ ਜੂ। ਟਾਇਰਾਂ ਦੀ ਕੰਡੀਸ਼ਨ ਵਧੀਆ, ਅੰਦਰੋਂ ਵੀ ਵਧੀਆ ਤੇ ਬਾਹਰੋਂ ਵੀ ਵਧੀਆ। ਤੇ ਭਾਜੀ ਕੋਈ ਕੰਮ ਖਰਚਾ ਗੱਡੀ ਦਾ?
ਕੋਈ ਗੱਡੀ ਤੇ ਖਰਚਾ ਨਹੀਂ, ਇੰਜਨ ਗੇਅਰ ਦੀ ਪੂਰੀ ਗਾਰੰਟੀ, ਟਾਇਰ ਬਿਲਕੁਲ ਬ੍ਰੈਂਡ ਨਿਊ ਹੈ ਤੇ ਰੇਟ ਵੀ ਬਿਲਕੁਲ ਵਾਜਬ ਆ, ਦੋ ਲੱਖ ਵੀਹ ਹਜ਼ਾਰ ਤੱਕ, ਪੰਜ ਸਾਲ ਕਾਪੀ ਦੀ ਕੋਈ ਟੈਨਸ਼ਨ ਨਹੀਂ।
ਹਾਂ, ਠੀਕ ਹੈ ਜੀ। ਤੇ ਅੱਗੇ ਆ ਗਈ ਵੋਕਸਵੈਗਨ ਦੀ ਐਮੀਓ।
ਇਹ ਹੈਗੀ ਹੈ ਜੀ ਐਮੀਓ ਦੋ ਹਜ਼ਾਰ ਉੱਨੀ ਮਾਡਲ, ਰਜਿਸਟਰਡ ਹੈਗੀ ਦੋ ਹਜ਼ਾਰ ਵੀਹ ਦੇ ਵਿੱਚ, ਫਸਟ ਓਨਰ, ਪੈਟਰੋਲ ਦੀ ਕਾਰ ਆ, ਐਡਵੋਕੇਟ ਦੀ ਗੱਡੀ ਆ, ਬਹੁਤ ਹੀ ਸੰਭਾਲ ਕੇ ਚਲਾਈ ਹੋਈ, ਕੰਪਨੀ ਰਿਕਾਰਡ ਨਾਲ ਚੱਲੀ ਹੈ ਪੈਂਹਠ ਹਜ਼ਾਰ ਕਿਲੋਮੀਟਰ, ਫਸਟ ਓਨਰ, ਦੋਨੋਂ ਚਾਬੀਆਂ, ਸਰਵਿਸ ਬੁੱਕ ਨਾਲ ਮਿਲੂਗੀ, ਨਵੇਂ ਸੀਟ ਕਵਰ, ਨਵੇਂ ਮੈਟ, ਤੇ ਗੱਡੀ ਦਾ ਰੇਟ ਬਿਲਕੁਲ ਵਾਜਬ, ਉੱਨੀ ਬਟਾ ਵੀਹ, ਸਿਰਫ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ ਜੀ। ਜੀ। ਹੂੰ ਠੀਕ ਹੈ ਜੀ। ਲਓ ਜੀ, ਚਾਰ ਲੱਖ ਚਾਲੀ ਹਜ਼ਾਰ ਦੀ ਪੈਟਰੋਲ ਦੀ ਬਹੁਤ ਹੀ ਸਾਂਭੀ ਹੋਈ ਗੱਡੀ ਮਿਲ ਜੂ ਤੁਹਾਨੂੰ। ਐਮੀਓ ਐਵਰੇਜ ਵੀ ਚੰਗੀ ਆ, ਬਾਕੀ ਸੇਫਟੀ ਪੱਖੋਂ ਬਹੁਤ ਜ਼ਬਰਦਸਤ ਕਾਰ। ਤੇ ਭਾਈ ਡਾਊਨ ਪੇਮੈਂਟ ਜੀ, ਤੇ ਇਹਦੀ ਡਾਊਨ ਪੇਮੈਂਟ ਚਾਲੀ।
ਵੋਕਸਵੈਗਨ ਦੀ ਪੰਜ ਸਟਾਰ ਰੇਟਿੰਗ ਹੈ ਜੀ। ਹਾਂਜੀ, ਡਾਊਨ ਪੇਮੈਂਟ ਉਹੀ ਚਾਲੀ ਪੰਤਾਲੀ ਹਜ਼ਾਰ ਰੁਪਈਆ ਤੇ ਬਾਕੀ ਤੁਹਾਡਾ ਲੋਨ ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਨੈਕਸਨ ਕਾਰ, ਦੱਸਿਓ ਭਾਜੀ।
ਭਾਜੀ ਟਾਟਾ ਦੀ ਇਸ ਲਈ ਸਭ ਤੋਂ ਵਿਕਣ ਵਾਲੀ ਡੀਜ਼ਲ ਕਾਰ ਨੈਕਸਨ ਆ, ਸਾਰਿਆਂ ਨੂੰ ਪਤਾ ਆ।
ਜੀ ਜੀ।
ਇਹ ਹੈਗੀ ਆ ਜੀ ਫਸਟ ਓਨਰ ਤੇ ਐਕਸ ਐਮ ਮਾਡਲ ਆ, ਅਲੋਏ ਟਾਇਰ ਬਿਲਕੁਲ ਬ੍ਰੈਂਡ ਨਿਊ ਹੈ, ਚੱਲੀ ਪਹਿਲੇ ਪਹਿਲੇ ਨਾਂ ਤੇ ਗੱਡੀ ਆ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਆ, ਅਲੋਏ ਟਾਇਰ ਬਿਲਕੁਲ ਨਵੇਂ ਪਏ ਆ, ਤੇ ਗੱਡੀ ਦਾ ਰੇਟ ਬਿਲਕੁਲ ਹੀ ਵਾਜਬ ਰੱਖਿਆ ਹੈ, ਸਿਰਫ ਤੇ ਸਿਰਫ ਪੰਜ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਪਹਿਲੇ ਨਾਂ ਦੀ ਡੀਜ਼ਲ ਦੀ ਟਾਟਾ ਨੈਕਸਨ, ਅਠਾਰਾਂ ਮਾਡਲ
ਹੂੰ ਠੀਕ ਹੈ ਜੀ। ਹੂੰ ਮਾਡਲ ਕਿੰਨਾ ਕਿਹਾ ਭਾਜੀ? ਅਠਾਰਾਂ ਮਾਡਲ ਡੀਜ਼ਲ ਦੀ ਐਕਸ ਐਮ ਪਹਿਲੇ ਨਾਂ ਦੀ, ਤੇ ਐਵਰੇਜ ਪੱਖੋਂ ਤੇ ਸੇਫਟੀ ਪੱਖੋਂ ਬਾਈ ਜੀ ਬੈਸਟ ਕਾਰ ਆ ਟਾਟਾ ਦੀ।
ਡੀਜ਼ਲ ਦੀ।
ਤੇ ਭਾਈ ਡਾਊਨ ਪੇਮੈਂਟ ਦੀ?
ਡਾਊਨ ਪੇਮੈਂਟ ਇਹਦੀ ਪੰਜਾਹ ਸੱਠ ਹਜ਼ਾਰ ਰੁਪਏ ਚਾਹੀਦੀ ਹੈ, ਬਾਕੀ ਤੁਹਾਡਾ ਹੋ ਜਾਏਗਾ ਸਾਰਾ ਲੋਨ।
ਅੱਗੇ ਆ ਗਈ ਬਾਈ ਜੀ ਰਿਟਸ ਕਾਰ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ ਮਰੂਤੀ ਦੀ ਘੱਟ ਬਜਟ ਦੀ ਜਿਹੜੇ ਬੰਦੇ ਪੈਟਰੋਲ ਕਾਰ ਲੈਣਾ ਚਾਹੁੰਦੇ ਆ, ਉਹਨਾਂ ਵਾਸਤੇ ਗੱਡੀ ਹੈ ਪਹਿਲੇ ਨਾਂ ਦੀ ਰਿਟਜ਼ V X I, ਫਸਟ ਓਨਰ ਟਾਇਰ ਨਵੇਂ, ਮਕੈਨੀਕਲੀ ਗੱਡੀ ਪੂਰੀ ਤਰ੍ਹਾਂ ਫਿੱਟ, ਸਿੰਗਲ ਹੈਂਡ ਚੱਲੀ ਹੈ ਤੇ ਗੱਡੀ ਦਾ ਬਜਟ ਵੀ ਬਹੁਤ ਘੱਟ ਆ।
ਹੂੰ ਜੀ ਜੀ,
ਜੇ ਕਿਸੇ ਨੇ ਅਲਟੋ ਲੈਣੀ ਹੈ, ਅਲਟੋ ਦੇ ਰੇਟ ਆਪਾਂ ਉਹਨੂੰ ਰਿਟਸ ਦੇ ਦਾਂਗੇ ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਹੂੰ ਬਿਲਕੁਲ। ਲਓ ਜੀ, ਇੱਕ ਲੱਖ ਪਝੱਤਰ ਹਜ਼ਾਰ ਦੀ ਵਧੀਆ ਟਾਇਰਾਂ ਦੇ ਨਾਲ, ਤੀਹ ਦਾ ਆਰਸੀ ਪਾਸ, ਪੰਜ ਸਾਲ ਤੁਹਾਨੂੰ ਆਲੇ ਦੁਆਲੇ ਝਾਕਣ ਦੀ ਲੋੜ ਨਹੀਂ ਬਾਈ ਜੀ।
ਤੇ ਆਰਸੀ ਵੀ ਦੋ ਹਜ਼ਾਰ ਤੀਹ ਤੱਕ ਪਾਸ।
ਇੱਕ ਲੱਖ ਪਝੱਤਰ ਹਜ਼ਾਰ ਦੀ ਗੱਡੀ ਮਿਲ ਜੂ। ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸਿਓ ਵੀਰੇ।
ਭਾਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਥੋੜੇ ਦਿਨ ਪਹਿਲਾਂ ਨੋਵਾ ਪਾਈ ਸੀ ਜੀ ਥ੍ਰੀ, ਤਰਤਾਲੀ ਹਜ਼ਾਰ ਚੱਲੀ ਤੇ ਲੋਕਾਂ ਦਾ ਬਹੁਤ ਹੀ ਦਸ ਮਿੰਟਾਂ ਬਾਅਦ ਗੱਡੀ ਵਿਕ ਗਈ ਸੀਗੀ ਤੇ ਗੱਡੀ ਗਈ ਸੀ ਬੰਗਲੌਰ।
ਹੂੰ ਹੂੰ ਠੀਕ ਹੈ।
ਤੇ ਅੱਜ ਨੋਵਾ ਲੈ ਕੇ ਆਏ ਆ, ਉਸ ਤੋਂ ਵੀ ਨੱਗ ਪੀਸ ਤੇ ਹੈਗੀ ਵੀ ਇਹ ਜੀ ਫੋਰ, ਪਹਿਲੇ ਨਾਂ ਤੇ, ਦੋਨੇ ਚਾਬੀਆਂ, ਸਰਵਿਸ ਬੁੱਕ ਨਾਲ, ਬੰਪਰ ਟੂ ਬੰਪਰ ਗੱਡੀ ਚੈੱਕ ਕਰ ਲਓ, ਬਿਲਕੁਲ ਬ੍ਰੈਂਡ ਨਿਊ, ਨਵੇਂ ਸੀਟ ਕਵਰ ਪਵਾਤੇ ਆ ਕੱਲ ਤੇ ਨਵੇਂ ਟਾਇਰ ਆ ਤੇ ਗੱਡੀ ਦਾ ਰੇਟ ਹੈਗਾ ਬਿਲਕੁਲ ਜੈਨੂਅਨ, ਸਿਰਫ ਫਿਕਸ ਪ੍ਰਾਈਸ ਚਾਰ ਲੱਖ ਅੱਸੀ ਹਜ਼ਾਰ ਰੁਪਈਆ।
ਹੂੰ ਜੀ ਜੀ ਠੀਕ ਹੈ। ਲਓ ਜੀ, ਬਾਰਾਂ ਮਾਡਲ ਚਾਰ ਲੱਖ ਅੱਸੀ ਹਜ਼ਾਰ ਦੀ ਗੱਡੀ ਦੇ ਵਿੱਚ ਬਾਈ ਜੀ ਇੱਕ ਰੁਪਏ ਦੀ ਵੀ ਕਮੀ ਨਹੀਂ ਹੈਗੀ, ਇੱਕ ਰੁਪਈਆ ਵੀ ਤੁਹਾਨੂੰ ਉੱਪਰ ਲਾਉਣ ਦੀ ਲੋੜ ਨਹੀਂ। ਕੰਡੀਸ਼ਨ ਦੀ ਬਹੁਤ ਹੀ ਜ਼ਿਆਦਾ ਐਕਸਟਰਾ ਆਰਡੀਨਰੀ ਕਾਰ ਹੈ। ਤੇ ਭਾਜੀ ਇਹ ਤੇ ਲੋਨ ਹੋ ਜਾਊਗਾ ਬਾਰਾਂ ਮਾਡਲ ਤੇ?
ਬਿਲਕੁਲ ਲੋਨ ਹੋ ਜਾਏਗਾ, ਲੋਨ ਹੋਏਗਾ ਡੇਢ ਸਾਲ ਦਾ, ਡਾਊਨ ਪੇਮੈਂਟ ਲਿਆਣੀ ਪਊਗੀ ਅੱਸੀ ਹਜ਼ਾਰ ਰੁਪਈਆ।
ਠੀਕ ਹੈ ਜੀ। ਲਓ ਜੀ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਚਾਰ ਲੱਖ ਰੁਪਏ ਦਾ ਲੋਨ। ਅੱਗੇ ਆ ਗਈ ਬਾਈ ਜੀ ਇਟਿਓਸ ਕਾਰ ਡਿੱਗੀ ਵਾਲੀ, ਦੱਸਿਓ ਵੀਰੇ ਗੱਡੀ ਬਾਰੇ।
ਭਾਜੀ, ਟਿਓਸ ਜੇ ਸਾਡੇ ਟੈਕਸੀ ਵਾਲੇ ਵੀਰਾਂ ਨੇ ਲੈਣੀ ਹੈ ਜਾਂ ਕਿਸੇ ਘਰੇਲੂ ਬੰਦੇ ਨੇ ਵੀ ਲੈਣੀ ਹੈ, ਬਹੁਤ ਨਵੀਂ ਗੱਡੀ ਹੈ।
ਹੂੰ
ਗੱਡੀ ਹੈਗੀ ਦੂਜੇ ਨਾਂ ਤੇ ਤੇ ਲੋਏ ਟਾਇਰ ਇਹਦੇ ਬਿਲਕੁਲ ਬ੍ਰੈਂਡ ਨਿਊ ਹੈ, ਸੀਟ ਕਵਰ ਬਿਲਕੁਲ ਨਵੇਂ ਹੈ, ਮੈਟ ਬਿਲਕੁਲ ਨਵੇਂ ਹੈ ਤੇ ਗੱਡੀ ਦਾ ਰੇਟ ਬਹੁਤ ਹੀ ਜੈਨੂਅਨ ਹੈ।
ਜੀ ਠੀਕ ਹੈ।
ਜੇ ਕਿਸੇ ਕੋਲ ਸਿਬਲ ਵਧੀਆ ਹੈ ਤੇ ਤੇ ਪੂਰੇ ਦਾ ਪੂਰਾ ਲੋਨ ਵੀ ਕਰਾ ਦਾਂਗੇ, ਨਹੀਂ ਤਾਂ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਕੇ ਚਾਰ ਲੱਖ ਪੈਂਤੀ ਹਜ਼ਾਰ ਤੁਹਾਨੂੰ ਆਪਾਂ ਸਤਾਰਾਂ ਮਾਡਲ ਦੀ ਟਿਓਸ ਦੇ ਦਾਂਗੇ।
ਹੂੰ ਲਓ ਜੀ, ਸਤਾਰਾਂ ਮਾਡਲ ਇਟਿਓਸ ਚਾਰ ਲੱਖ ਪੈਂਤੀ ਹਜ਼ਾਰ ਦੀ ਮਿਲ ਜੂ, ਪੰਜਾਹ ਹਜ਼ਾਰ ਰੁਪਈਆ ਲਿਆ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਬਾਕੀ ਅਲੋਏ ਤੇ ਟਾਇਰ ਬਹੁਤ ਵਧੀਆ ਪਏ ਹੋਏ ਨੇ। ਅੱਗੇ ਆ ਗਈ ਵਰਨਾ ਫਲੂਡਿਕ, ਦੱਸਿਓ ਜੀ।
ਭਾਜੀ, ਵਰਨਾ ਫਲੂਡਿਕ next to showroom car, ਫਸਟ ਓਨਰ, ਦੋਨੋਂ ਚਾਬੀਆਂ, ਸਰਵਿਸ ਬੁੱਕ, ਸਭ ਕੁਝ ਗੱਡੀ ਦਾ ਨਾਲ ਆ।
ਜੀ ਠੀਕ ਹੈ
ਇਹਦੇ ਵੀ ਤਾਜੀ ਗੱਡੀ ਦੀ ਸਰਵਿਸ ਹੋਈ ਹੈ, ਸੱਤਰ ਹਜ਼ਾਰ ਵਿੱਚ ਕੰਪਨੀ ਰਿਕਾਰਡ ਚੱਲੀ ਹੈ ਤੇ ਗੱਡੀ ਦਾ ਰੇਟ ਬਹੁਤ ਹੀ ਵਾਜਬ, ਵਰਨਾ ਫਲੂਡਿਕ ਪਹਿਲੇ ਨਾਂ ਦੀ ਸਿਰਫ ਤੇ ਸਿਰਫ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਮਿਲੇਗੀ।
ਜੀ। ਹੂੰ
ਇਹਦਾ ਵੀ ਆਪਣਾ ਰੇਟ ਜਿਹੜਾ ਫਿਕਸ ਪ੍ਰਾਈਸ ਹੋਏਗਾ।
ਮਾਡਲ ਤੇਰਾਂ,
ਮਾਡਲ ਤੇਰਾਂ, ਫਸਟ ਓਨਰ।
ਪਹਿਲੇ ਨਾਂ ਦੀ ਕਾਰ ਤੇ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਹੈ ਗੱਡੀ। ਜਿਹੜੇ ਵੀਰ ਨੇ ਲੈਣੀ ਆ ਬਾਈ ਜਲਦੀ ਕੰਟੈਕਟ ਕਰ ਲਿਓ, ਕਿਉਂਕਿ ਇੰਨੀ ਸਾਫ਼ ਵਰਨਾ ਜਲਦੀ ਜਲਦੀ ਨਹੀਂ ਮਿਲਦੀ। ਅੱਗੇ ਆ ਗਈ ਆਈ ਟਵੰਟੀ ਇਲਾਈਟ, ਦੱਸਿਓ ਭਾਈ
ਆਈ ਟਵੰਟੀ ਹੈਗੀ ਹੈ ਭਾਜੀ ਦੋ ਹਜ਼ਾਰ ਸੋਲਾਂ, ਸਭ ਤੋਂ top model, Asta optional, push button start ਤੇ ਗੱਡੀ ਸੈਕਿੰਡ ਓਨਰ ਦੀ ਗੱਡੀ ਹੈ।
ਜੀ। ਹੂੰ ਠੀਕ ਹੈ ਜੀ,
ਆਲਮੋਸਟ ਗੱਡੀ ਸਾਰੀ ਓਰੀਜਨਲ ਹੈ, ਬੰਪਰ ਮਾੜੇ ਮੋਟੇ ਟੱਚਿੰਗ ਹੈਗੇ ਆ ਤੇ ਗੱਡੀ ਦਾ ਇਹਦਾ ਰੇਟ ਆਪਾਂ ਅੱਜ ਬਹੁਤ ਵਾਜਬ ਘਟਾ ਕੇ ਕਰਤਾ ਹੈ, ਸਿਰਫ ਚਾਰ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ। ਡੀਜ਼ਲ ਦੀ ਕਾਰ ਹੈ, ਕਿਆ ਬਾਤ ਹੈ।
ਡੀਜ਼ਲ ਦੀ ਕਾਰ ਹੈ ਜੀ, ਆਸਥਾ ਆਪਸ਼ਨਲ।
ਸੋ ਸੋਲਾਂ ਮਾਡਲ ਆਸਤਾ ਆਪਸ਼ਨਲ, ਸਭ ਤੋਂ ਟੌਪ, ਚਾਰ ਲੱਖ ਨੱਬੇ ਹਜ਼ਾਰ ਦੀ, ਉਹ ਵੀ ਡੀਜ਼ਲ ਦੀ ਕਾਰ। ਤੇ ਡਾਊਨ ਪੇਮੈਂਟ ਭਾਜੀ ਕਿੰਨੀ?
ਡਾਊਨ ਪੇਮੈਂਟ ਇਹਦੀ ਉਹੀ ਪੰਜਾਹ ਹਜ਼ਾਰ ਰੁਪਏ ਆ, ਬਾਕੀ ਤੁਹਾਡਾ ਸਿਬਲ ਓਕੇ ਆ ਤਾਂ ਲੋਨ ਹੋ ਜਾਏ।
ਲਓ ਜੀ, ਪੰਜਾਹ ਹਜ਼ਾਰ ਲਿਆਓ ਤੇ ਗੱਡੀ ਲੈ ਜਾਓ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਬਹੁਤ ਹੀ ਨਵੀਂ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਜਿਹੜਾ ਮੇਰਾ ਵੀਰ ਕਰੇਟਾ ਨਵੀਂ ਕਢਾਉਣ ਚੱਲਾ ਆ ਪੈਟਰੋਲ ਦੀ, ਉਹਦੇ ਵਾਸਤੇ ਇਹ ਤੋਹਫਾ ਆ ਤੇ ਪੈਸਾ ਵੀ ਉਹਦਾ ਰੁਪਈਆ ਸੱਤ ਲੱਖ ਬਚਦਾ ਆ।
ਹੂੰ ਜੀ, ਕਿਆ ਬਾਤ ਹੈ
ਤੇ ਗੱਡੀ ਹੈਗੀ ਹੈ ਦੋ ਹਜ਼ਾਰ ਤੇਈ model, S X optional, sunroof, push button start, ਪਹਿਲੇ ਨਾਂ ਦੀ ਗੱਡੀ ਹੈ।
ਹੂੰ ਠੀਕ ਹੈ ਜੀ।
ਬੰਪਰ ਟੂ ਬੰਪਰ ਗੱਡੀ ਤੇ ਇੱਕ ਪਿੰਨ ਦਾ ਵੀ ਸਕ੍ਰੈਚ ਨਹੀਂ ਹੈਗਾ ਆ।
ਹੂੰ
ਤੇ ਗੱਡੀ ਚੱਲੀ ਆ ਸਿਰਫ ਪਚਵੰਜਾ ਹਜ਼ਾਰ ਕਿਲੋਮੀਟਰ।
ਜੀ।
ਤੇ ਗੱਡੀ ਦਾ ਰੇਟ ਬਿਲਕੁਲ ਵਾਜਬ ਹੈਗਾ, ਤੇਰਾਂ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੇਈ ਮਾਡਲ ਸਨਰੂਫ ਵਾਲੀ ਆਪਾਂ ਤੁਹਾਨੂੰ ਕਰੇਟਾ ਦੇ ਦਾਂਗੇ ਪੈਟਰੋਲ ਦੀ।
ਲਓ ਜੀ, ਤੇ ਤੇਰਾਂ ਲੱਖ ਪਚਵੰਜਾ ਹਜ਼ਾਰ ਚ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ ਬਾਈ ਜੀ, ਵੱਡੀ ਸਕਰੀਨ ਕੰਪਨੀ ਦੇ ਅਲਾਏ, ਵੱਡਾ sunroof, steering control, cruise control, push button start, ਸਾਰੇ ਫੀਚਰ ਗੱਡੀ ਦੇ ਵਿੱਚ ਹੈਗੇ ਨੇ। ਤੇ ਭਾਈ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ
ਇਹਦੀ ਡਾਊਨ ਪੇਮੈਂਟ ਲੱਖ ਰੁਪਇਆ ਚਾਹੀਦੀ ਆ ਤੇ ਸਿਬਲ ਚਾਹੀਦਾ ਹੈ ਓਕੇ, ਬੈਂਕਿੰਗ ਚਾਹੀਦੀ ਓਕੇ।
ਜੀ? ਬਾਕੀ ਹੋ ਜਾਊਗਾ ਬਾਈ ਜੀ ਲੋਨ। ਤੇ ਅੱਗੇ ਬਾਈ ਸਫਾਰੀ ਖੜੀ ਆ ਚਿੱਟੇ ਰੰਗ 'ਚ ਵੀ ਤੇ ਕਾਲੇ ਰੰਗ 'ਚ ਵੀ। ਜਿਹੜੇ ਵੀਰ ਸਫਾਰੀ ਦੇ ਸ਼ੌਕੀਨ ਨੇ ਤੇ ਗੱਡੀਆਂ ਤੁਹਾਡੇ ਵਾਸਤੇ ਦੋ ਲਿਆਏ ਬਾਈ ਜੀ, ਪਛਾਣ ਲਿਓ ਕਿਹੜੀ ਚਾਹੀਦੀ ਹੈ ਤੁਹਾਨੂੰ, ਦੱਸਿਓ ਭਾਜੀ।
ਭਾਜੀ, ਪੰਜਾਬ ਦੇ ਯੂਥ ਦੀ, ਪਿੰਡਾਂ ਦੇ ਮੁੰਡਿਆਂ ਦੀ ਸਫਾਰੀ ਦਾ ਬਹੁਤ ਕਰੇਜ਼ ਆ।
ਬਿਲਕੁਲ ਜੀ,
ਆਪਾਂ ਦੋਨੋਂ ਤੁਹਾਨੂੰ ਸਫਾਰੀਆਂ ਦੇ ਰਹੇ ਆ, ਦੋਨੋਂ ਆਦੀਆਂ ਆਰਸੀਆਂ ਪਾਸ ਆ।
ਠੀਕ ਹੈ
ਠੀਕ ਆ ਜੀ, ਪੰਜ ਪੰਜ ਸਾਲ ਦੀ ਆਰਸੀ ਆਪਾਂ ਨੂੰ ਪਾਸ ਮਿਲੂਗੀ।
ਜੀ।
ਟਾਇਰ ਬਿਲਕੁਲ ਬ੍ਰਾਂਡ ਨਿਊ ਹੈ।
ਹੂੰ
ਆਹ ਹੈਗੀ ਹੈ ਜੀ ਗਿਆਰਾਂ ਮਾਡਲ, ਉਹ ਹੈਗੀ ਹੈ ਦਸ ਮਾਡਲ, ਆਰਸੀ ਉਹਦੀ ਵੀ ਗਿਆਰਾਂ ਦੀ ਬਣੀ ਹੈ।
ਹੂੰ ਠੀਕ ਹੈ, ਠੀਕ ਹੈ ਜੀ।
ਆਹ ਹੈਗੀ ਹੈ ਜੀ ਸੈਕਿੰਡ ਓਨਰ ਦੀ ਤੇ ਇਕੱਤੀ ਤੱਕ ਆਰਸੀ ਪਾਸ ਹੈ।
ਹੂੰ
ਤੇ ਗੱਡੀ ਦਾ ਰੇਟ ਹੈਗਾ ਸਿਰਫ ਵੈਜਬ ਤੇ ਗੱਡੀ ਦਾ ਰੇਟ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਦੋ ਲੱਖ ਪਝੱਤਰ ਹਜ਼ਾਰ ਦੀ ਗਿਆਰਾਂ ਮਾਡਲ ਸਫਾਰੀ ਦੋ ਪੁਆਇੰਟ ਦੋ ਡਾਈਕੋਰ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਕੰਡੀਸ਼ਨ ਦੀ ਬਹੁਤ ਵਧੀਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਜੀ ਤੇ ਸੀਟ ਕਵਰ ਵਧੀਆ ਪੈਣ, ਕੰਡੀਸ਼ਨ ਦੀ ਅੰਦਰੋਂ ਬਾਹਰੋਂ ਬਿਲਕੁਲ ਨਵੀਂ ਕਾਰ ਹੈ।
ਬਿਲਕੁਲ
ਤੇ ਭਾਜੀ ਇਹਦੇ ਤੇ ਲੋਨ ਤਾਂ ਹੋਣਾ ਨਹੀਂ ਹੈਗਾ, ਕੈਸ਼ ਲੈਣੀ ਪਊ
ਇਹਦੇ ਤੇ ਲੋਨ ਨਹੀਂ ਹੋਣਾ ਜੀ। ਸਫਾਰੀਆਂ ਤੁਸੀਂ ਲੈਣੀਆਂ ਆ, ਤੁਹਾਨੂੰ ਕੈਸ਼ ਪੇਮੈਂਟ ਲਿਆਣੀ ਪੈਣੀ ਹੈ ਜਾਂ ਤੁਹਾਡਾ ਕੋਈ ਲੋਕਲ ਫਾਈਨਾਂਸਰ ਜਿਹੜਾ ਹੈਗਾ ਜਿੱਥੋਂ ਤੁਸੀਂ ਰਹਿਣ ਵਾਲੇ ਆ, ਉਹ ਲੱਖ ਡੇਢ ਲੱਖ ਦਾ ਲੋਨ ਇੱਥੇ ਕਰ ਦੂਗਾ ਪ੍ਰਾਈਮ।
ਜੀ। ਹੂੰ ਹਾਂ, ਪ੍ਰਾਈਵੇਟ ਲੋਨ ਕਰਾ ਸਕਦੇ ਹੋ ਤੁਸੀਂ।
ਅਗਲੀ ਹੈਗੀ ਆ ਕਾਲੇ ਰੰਗ ਦੀ ਬਹੁਤ ਹੀ ਨਵੀਂ ਗੱਡੀ, ਨੰਬਰ ਵੀ ਬਹੁਤ ਵਧੀਆ ਜ਼ੀਰੋ ਇੱਕ ਸੌ ਤੇਰਾਂ।
ਤੇ ਅੱਗੇ ਆ ਗਈ ਕਾਲੇ ਰੰਗ 'ਚ ਜੀ। ਹੂੰ
ਤੇ ਗੱਡੀ ਦੀ ਵੀ ਆਰਸੀ ਆਪਾਂ ਤੁਹਾਨੂੰ ਪਾਸ ਦਵਾਂਗੇ। ਤੇ ਗੱਡੀ ਦੀ ਸਰਕਾਰੀ ਰਸੀਦ ਦੇ ਹਿਸਾਬ ਨਾਲ ਚਾਲੀ ਤੱਕ ਪਾਸ ਆ, ਪਰ ਆਪਾਂ ਗਾਰੰਟੀ ਇਕੱਤੀ ਤੱਕ ਦੀ ਲੈਂਦੇ ਆ।
ਜੀ
ਟਾਇਰ ਇਹਦੇ ਵੀ ਨਵੇਂ ਆ, ਅਲੋਏ ਇਹਦੇ ਵੀ ਨਵੇਂ ਆ।
ਜੀ।
ਤੇ ਰੇਟ ਇਹਦਾ ਬਹੁਤ ਹੀ ਘੱਟ ਰੱਖਿਆ ਆਪਾਂ, ਸਿਰਫ ਤੇ ਸਿਰਫ ਦੋ ਲੱਖ ਚਾਲੀ ਹਜ਼ਾਰ ਰੁਪਈਆ।
ਲਓ ਜੀ, ਦੋ ਲੱਖ ਚਾਲੀ ਹਜ਼ਾਰ ਦੀ ਇਕੱਤੀ ਤੱਕ ਆਰਸੀ ਪਾਸ, ਕੰਡੀਸ਼ਨ ਦੀ ਬਿਲਕੁਲ ਵਧੀਆ ਕਾਰ, ਸੀਟ ਕਵਰ ਇਹਦੇ ਵੀ ਨਵੇਂ ਸੱਤਰ ਮੈਟ ਲੱਗੇ ਹੋਏ ਨੇ ਬਾਈ ਜੀ। ਰੰਗ ਕਾਲਾ ਜਿਹੜਾ ਕਿ ਬਹੁਤ ਮੁਸ਼ਕਿਲ ਨਾਲ ਮਿਲਦਾ ਤੇ ਬਹੁਤ ਵੀ ਡਿਮਾਂਡ ਕਰਦੇ ਹੁੰਦੇ ਆ ਕਿ ਸਾਨੂੰ ਕਾਲੇ ਰੰਗ ਦੀ ਗੱਡੀ ਚਾਹੀਦੀ ਹੈ ਤੇ ਘੱਟ ਰੇਟ ਦੇ ਵਿੱਚ ਗੱਡੀ ਲਿਆਏ, ਚੱਕ ਲਓ ਜੀ ਮੌਕਾ। ਤੇ ਭਾਜੀ ਅੱਗੇ ਖੜੀ ਆ ਗੈਟਵੇ, ਦੱਸੋ ਜੀ।
ਗੈਟਵੇ ਭਾਜੀ, ਪਿੱਕਾ ਅੱਜ ਕੱਲ ਗੈਟਵੇ ਲੋਕੀ ਬਹੁਤ, ਜਿਹੜੇ ਪੇਂਡੂ ਲੋਕ ਆ ਜਾਂ ਸ਼ਹਿਰੀ ਵੀ ਆ, ਜਿਨ੍ਹਾਂ ਨੇ ਕਿਸੇ ਨੇ ਦੁੱਧ ਧੋਣ ਵਾਲੇ ਦੋਧੀ ਨੇ ਲੈਣੀ ਹੈ ਜਾਂ ਕਿਸੇ ਨੇ ਲੈਣੀ ਹੈ, ਗੈਟਵੇ ਭਾਲਦੇ ਤੇ ਮਿਲਦੀ ਬਹੁਤ ਰੇਅਰ ਆ।
ਹੂੰ ਜੀ ਬਿਲਕੁਲ।
ਤੇ ਗੱਡੀ ਹੈਗੀ ਆ ਦੋ ਹਜ਼ਾਰ ਸੋਲਾਂ, ਰਜਿਸਟਰ ਸਤਾਰਾਂ, ਪਹਿਲੇ ਨਾਂ ਦੀ ਗੱਡੀ ਹੈ।
ਹੂੰ ਠੀਕ ਹੈ ਜੀ।
ਅਲੋਏ ਟਾਇਰ ਬਿਲਕੁਲ ਬ੍ਰੈਂਡ ਨਿਊ ਹਜੇ ਕੱਲ ਪਵਾਏ ਆ।
ਹੂੰ
ਗੱਡੀ ਦੀ ਕੰਡੀਸ਼ਨ ਦੇਖ ਲਓ, ਨਵੇਂ ਸੀਟ ਕਵਰ, ਡਾਲਾ ਬਿਲਕੁਲ ਓਕੇ।
ਹੂੰ ਜੀ।
ਤੇ ਗੱਡੀ ਦਾ ਰੇਟ ਵੀ ਬਿਲਕੁਲ ਵਾਜਬ ਰੱਖਿਆ ਆਪਾਂ, ਸਿਰਫ ਤੇ ਸਿਰਫ ਸਾਢੇ ਸੱਤ ਲੱਖ ਰੁਪਈਆ।
ਲਓ ਜੀ, ਸਾਢੇ ਸੱਤ ਲੱਖ ਦੀ ਗੱਡੀ ਮਿਲ ਜੂ, ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਬਟਾ ਸਤਾਰਾਂ, ਟਾਇਰ ਨਵੇਂ, ਅਲਾਏ ਨਵੇਂ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ।
ਸੋਲਾਂ ਬਟਾ
ਤੇ ਭਾਈ ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇਹ ਤੇ ਲੋਨ ਲੱਖ ਰੁਪਇਆ ਦੇ ਕੇ ਬਾਕੀ ਤੁਹਾਡਾ ਲੋਨ ਹੋ ਜਾਏਗਾ।
ਠੀਕ ਹੈ ਜੀ।
ਆ ਸੱਤਰ ਹਜ਼ਾਰ ਦੇ ਕੱਲ ਅਲੋਏ ਟਾਇਰ ਇਹਨੂੰ ਬਿਲਕੁਲ ਨਵੇਂ ਪਵਾਏ ਆ।
ਹੂੰ ਹਰ ਇੱਕ ਗੱਡੀ ਦੇ ਭਾਜੀ ਹੁਣਾਂ ਵੱਲੋਂ ਟਾਇਰ ਲਾਏ ਬਾਈ ਨਵੇਂ ਹੀ ਪਾਏ ਹੁੰਦੇ ਨੇ ਤੇ ਨੰਬਰ ਲੋਕਲ ਪੰਜਾਬ ਦਾ, ਤੇ ਚੱਕ ਲਓ ਬਾਈ ਜੀ, ਥੋੜੀ ਜਿਹੀ ਡਾਊਨ ਪੇਮੈਂਟ ਨਾਲ ਬਾਕੀ ਹੋ ਜੂ ਲੋਨ।
ਹੂੰ
ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਇਨੋਵਾ ਕਾਰ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਇਹ ਦੋ ਹਜ਼ਾਰ ਤੇ ਸੱਤ ਮਾਡਲ ਆ, ਟੋਪ ਵੇਰੀਐਂਟ ਵੀ ਮਾਡਲ ਦੀ ਗੱਡੀ ਹੈ, ਪਹਿਲੇ ਨਾਂ ਦੀ।
ਹੂੰ ਠੀਕ ਹੈ।
ਇਹ ਵੀ ਗੱਡੀ ਜਿਹੜੀ ਹੈ ਕੰਪਨੀ ਰਿਕਾਰਡ ਨਾਲ ਚੱਲੀ ਹੈ ਇੱਕ ਲੱਖ ਬਵੰਜਾ ਹਜ਼ਾਰ ਕਿਲੋਮੀਟਰ।
ਹੂੰ ਜੀ,
ਟਾਇਰ ਬਿਲਕੁਲ ਨਵੇਂ ਸੀਟ ਕਵਰ ਬਿਲਕੁਲ ਨਵੇਂ, ਮੈਟ ਬਿਲਕੁਲ ਨਵੇਂ, ਬ੍ਰਾਂਡ ਨਿਊ ਕੰਡੀਸ਼ਨ ਦੀ ਗੱਡੀ ਹੈ, ਇੰਸ਼ੋਰੈਂਸ ਵੀ ਫੁੱਲ ਆ ਤੇ ਗੱਡੀ ਦਾ ਰੇਟ ਬਿਲਕੁਲ ਹੀ ਵਾਜਬ ਹੈਗਾ, ਸਿਰਫ ਤੇ ਸਿਰਫ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ।
ਹੂੰ ਲਓ ਜੀ, ਦੋ ਲੱਖ ਪੰਤਾਲੀ ਹਜ਼ਾਰ ਚ ਤੁਹਾਨੂੰ ਇਨੋਵਾ ਕਾਰ ਮਿਲ ਜੂ, ਉਹ ਵੀ ਕਾਲੇ ਰੰਗ ਦੀ ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ। ਭਾਈ ਕੋਈ ਕੰਮ ਖਰਚਾ ਤਾਂ ਨਹੀਂ ਗੱਡੀ ਤੇ?
ਇੱਕ ਰੁਪਈਏ ਦਾ ਵੀ ਖਰਚਾ ਨਹੀਂ ਗੱਡੀ ਤੇ, ਗੱਡੀ ਲੈ ਕੇ ਤੁਸੀਂ ਚਲਾਣੀ ਹੈ, ਸਿਰਫ ਖਰਚਾ ਪੰਜ ਹਜ਼ਾਰ ਰੁਪਇਆ ਟ੍ਰਾਂਸਫਰ ਕਰਾਉਣ ਦਾ ਤੁਹਾਡਾ ਲੱਗਣਾ ਹੈ।
ਹੂੰ ਜੀ। ਤੇ ਅੱਗੇ ਆ ਗਈ ਬਾਈ ਜੀ ਆਈ ਟੈਨ ਕਾਰ, ਲੈ ਮਿੱਤਰਾ ਦਿਖਾ ਗੱਡੀ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਜਿਨ੍ਹਾਂ ਬੰਦਿਆਂ ਦਾ ਬਜਟ ਘੱਟ ਆ ਤੇ ਵਧੀਆ ਗੱਡੀ ਭਾਲਦੇ ਆ, ਇਹ ਹੈਗੀ ਆਈ ਟੈਨ ਡਾਕਟਰ ਡਰਿਵਨ, ਪਹਿਲੇ ਨਾਂ ਦੀ ਗੱਡੀ ਹੈ, ਹੈਗੀ ਵੀ ਟੌਪ ਮਾਡਲ ਆ, ਚਾਰੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀ ਤੇ ਪਹਿਲੇ ਨਾਂ ਦੀ, ਪੈਂਹਠ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਤੇ ਗੱਡੀ ਦਾ ਇਹਦਾ ਰੇਟ ਬਿਲਕੁਲ ਵਾਜਬ ਆਪਾਂ ਰੱਖਿਆ, ਸਿਰਫ ਤੇ ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਇਆ, ਆਰਸੀ ਦੋ ਹਜ਼ਾਰ ਉਨੱਤੀ ਤੱਕ ਪਾਸ, ਪਹਿਲੇ ਨਾਂ ਦੀ ਗੱਡੀ।
ਹੂੰ ਜੀ, ਠੀਕ ਹੈ ਜੀ। ਹੂੰ ਲਓ ਜੀ, ਚਾਰੇ ਪਾਵਰ ਵਿੰਡੋਆਂ ਤੇ ਪਾਵਰ ਸਟੀਅਰਿੰਗ ਗੱਡੀ ਦੇ ਵਿੱਚ ਤੁਹਾਨੂੰ ਮਿਲੂ, ਟੌਪ ਮਾਡਲ ਗੱਡੀ ਹੈ, ਡਿਊਲ ਟੋਨ ਇੰਟੀਰੀਅਰ ਵਾਲੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਤੇ ਇਹਨਾਂ ਚੋਂ ਕੋਈ ਵੀ ਕਾਰ ਲੈਣੀ ਹੈ ਬਾਈ ਜੀ, ਤੁਸੀਂ ਆਉਣਾ Bittu car bazar jalandhar, ਸਕਰੀਨ ਤੇ ਚੱਲਦੇ ਨੇ ਨੰਬਰ। ਬਾਕੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿੰਦੇ ਹੋ, ਇਦਾਂ ਹੀ ਪਿਆਰ ਦਿੰਦੇ ਰਹੋ, ਲਾਈਕ ਕਮੈਂਟ ਸ਼ੇਅਰ ਕਰਦੇ ਰਹੋ। ਸਤਿ ਸ਼੍ਰੀ ਅਕਾਲ।